ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ ਏ 13ਵਾਂ ਦਿਨ। ਭਾਜੀ, ਤੁਹਾਡਾ ਕਿੰਨਵਾਂ?
ਮੇਰਾ ਵੀ 13ਵਾਂ ਹੀ ਆ, ਤੇਰੇ ਨਾਲ ਹੀ ਆ।
ਠੀਕ ਆ, ਠੀਕ ਆ, ਭਾਜੀ ਦਾ ਵੀ 13ਵਾਂ ਵਾ। ਅੱਜ ਕੋਚ ਸਾਹਿਬ ਆ ਗਏ ਆ ਤੇ ਵੇਖ ਲਓ ਮਗਰ।
ਹਨੇਰੀ ਉੱਠਦੀ ਪਈ।
ਹਨੇਰੀ ਉੱਠਦੀ ਕਿ ਨਹੀਂ, ਗਰਾਊਂਡ 'ਚ ਧੂੜਾਂ ਪੱਟ ਹੋਣ ਡਈਆਂ ਵਾ। ਅੱਜ ਵੇਖੀਂ ਕੀ ਬਣਦਾ ਇਹਨਾਂ ਦਾ। ਭਾਜੀ ਚੱਲੇ ਆਂ ਅਸੀਂ ਘਰੇ। ਓ ਭਾਜੀ ਚੱਲੇ ਆਂ ਅਸੀਂ ਘਰੇ, ਨਾ ਫੇਰੀਂ ਯਾਰ। ਭਾਜੀ, ਓਏ ਓਏ, ਉਹ ਤੇ ਚੱਲੇ ਚੱਲੇ ਭਾਜੀ। ਓ ਚਲੋ ਭਾਜੀ, ਖਿੱਚ ਦੋ ਕੰਮ ਨੂੰ। ਲਓ ਵੀ ਸਵੇਰੇ ਸਵੇਰੇ ਹੋ ਗਿਆ ਕੰਮ ਚਾਲੂ।
ਚੱਲ ਵੀ ਸਹਿਜ। ਪਰਾਂ ਨੂੰ ਹੋਇਆ ਕਿ ਮਿੱਟੀ ਪਾਉਣ ਲਈ ਬੈਠਾ ਇੱਥੇ ਫਿਰ ਉੱਧਰ।
ਭਾਜੀ, ਕਿੱਦਾਂ ਕਰਤਾ ਕੰਮ ਚਾਲੂ?
ਚਾਲੂ ਕਰਤਾ ਜੀ, ਚਾਲੂ ਕਰਤਾ। ਚਲੋ ਦੂਜਾ ਸੈੱਟ ਆ ਕੇ ਦਾ।
ਅੱਛਾ, ਇਹਦਾ।
ਸਹਿਜ ਚੱਲ।
ਆ ਬੰਦੇ ਨਾਲ ਲੈ ਲਾ।
ਉਹ ਤੇਰਾ ਤੀਜਾ ਸੈੱਟ ਆ ਤੇਰਾ।
ਦੂਜਾ। ਉਹ ਚੱਲ ਜਾ, ਹੁਣ ਤੂੰ ਰੁਕ ਜਾ।
ਅੱਜ ਨਿਕਲੂਗੀ ਅੱਗ, 2 ਦਿਨ ਰੈਸਟ ਹੋ ਗਈ ਆ ਹੁਣ। ਮੌਸਮ ਵੀ ਵਧੀਆ ਵਾ। ਸਹਿਜ, ਸਹਿਜ ਆ ਗਿਆ ਵਾ ਕਹਿੰਦੇ ਦੋਵਾਂ ਛੁੱਟੀਆਂ ਤੋਂ ਬਾਅਦ। ਸਹਿਜ, ਕਢਾਊਂਗਾ ਅੱਜ ਅੱਗ ਪੂਰੀ? ਹੈਂ? ਦੋ ਛੁੱਟੀਆਂ ਕੀਤੀਆਂ, ਅੱਜ ਡਬਲ ਲਵਾਉਣੀ ਮਿਹਨਤ। ਲਾਊਂ ਡਬਲ ਕਿ ਨਹੀਂ?
ਇਹਨੂੰ ਤਾਂ ਆਪਣੀ ਲਾਉਣਾ ਆਉਂਦਾ।
ਹੈਂ?
ਲਾ ਲਾਂਗੇ।
ਹਾਲੈਂਡ ਕਿੰਨਾ ਵਾ? ਕਿੰਨਾ ਹਾਲੈਂਡ ਆ, ਦੱਸ ਦੇ ਫੇਰ।
ਵਧੀਆ।
ਕਿਹੜਾ ਹਾਲੈਂਡ ਆ?
36 ਦੀ।
36 ਦੀ ਆ? ਅੱਜ ਰਾਡ ਪਾਉਣੇ 36 ਦੀ ਦੇ, ਵੇਖੀਂ।
ਓਏ।
ਹੈਂ?
Special dinner.
ਕਿੱਦਾਂ?
Special dinner.
ਕੀ?
ਸਪੈਸ਼ਲ ਐਡੀਸ਼ਨ ਹੁੰਦਾ ਵਾ।
ਹੈਂ?
Special dinner.
ਇਹ ਡਿਨਰ ਵਾ? ਚਲੋ ਫੇਰ ਭਾਜੀ ਨੇ ਵੀ ਡਿਨਰ ਹੀ ਕਰਾਉਣਾ ਤੁਹਾਡਾ ਅੱਜ।
ਨਾਨੀ ਨੂੰ ਮਿਲ ਕੇ ਆਇਆ ਇਹ।
ਹੋ ਗਈ ਤਸੱਲੀ? ਕਿੰਨੀ ਕੁ?
ਨਹੀਂ ਹੋਈ।
ਤੇਰੀ ਕਿੱਥੇ ਹੋਈ ਆ?
ਪੂਰੀ।
ਸਹਿਜ, ਹੋਈ ਇਹਦੀ ਤਸੱਲੀ ਕਿ ਨਹੀਂ?
ਨਹੀਂ ਹੋਈ ਆ।
ਤੇਰੀ?
ਹੋ ਗਈ, ਹੋ ਗਈ।
ਇਹਦੀ ਨਹੀਂ ਹੋਈ ਇੰਨੀ। ਟੌਫੀਆਂ ਲੈਣੀਆਂ ਜਿਹੜੀਆਂ ਨਾਨੀ ਤੋਂ ਆਈਆਂ ਮੈਂ?
ਨਹੀਂ।
ਕਿਉਂ ਨਹੀਂ? ਇੱਕ ਟੀ-ਸ਼ਰਟ ਵੀ ਮੇਰੀ ਆ ਵਿੱਚੋਂ।
ਨਹੀਂ।
ਤੇਰਾ ਤੇ ਮੇਰਾ ਸਾਈਜ਼ ਇੱਕੋ ਹੀ ਆ।
ਨਹੀਂ ਗਾ।
ਉਹ ਦੇ ਦੀਂ ਯਾਰ। ਚਾਕਲੇਟ ਵਾਲੀਆਂ ਲਈਆਂ ਕਿ ਦੂਜੀਆਂ?
ਦੂਸਰੀਆਂ।
ਹੈਂ?
ਦੂਸਰੀਆਂ।
ਦੇਣੀਆਂ ਮੈਨੂੰ ਟੌਫੀਆਂ।
ਨਹੀਂ, ਮੁੱਕ ਗਈਆਂ, ਰਾਤੀਂ ਖਾ ਲਈ।
ਹੈਂ?
ਰਾਤੀਂ ਖਾ ਲਈਆਂ।
ਕਿਉਂ ਖਾ ਲਈਆਂ ਸਾਲੇ, ਸਾਰੀਆਂ ਖਾ ਲਈਆਂ?
ਹੋਰ।
ਟੌਫੀਆਂ ਲਿਆਉਣੀਆਂ, ਮੈਂ ਦੱਸਦਾ ਮੁੰਡਿਆਂ ਨੂੰ ਉੱਧਰ ਵੀ। ਦੱਸਾਂ ਕਿ ਨਾ?
ਨਾ।
ਹੈਂ?
ਨਾ।
ਮੈਂ ਨਾ ਇੱਕ ਟੌਫੀਆਂ ਲਿਆਈ ਨਾਨੀ ਇੰਗਲੈਂਡ ਚੋਂ।
ਯਾਰ ਬਾਅਦ ਚੋਂ ਯਾਰ ਵੀਡੀਓ ਚੱਲ ਗਈ, ਨਾਨੀ ਨੇ ਦੇਣੀ।
ਦੇ ਜਾ ਯਾਰ, ਮਾਰ ਪਿੱਛੇ ਲੱਫੜ ਹੁਣ।
ਚੱਲ ਬੁਗਲੇ, ਕਰ ਸ਼ੁਰੂ ਆਉਂਦਾ ਵੀ। ਬੁਗਲੇ, ਕੀ ਕਰਦਾ ਵਾ? ਮੈਂ ਕਰਦਾ ਭਾਜੀ। ਉਹ ਭਾਜੀ
ਤੂੰ ਕਰਦਾ ਖੜਾ, ਉਹ ਕੈਮਰਾ। ਚੱਲ ਫੇਰ। ਚੱਲ। ਮਾਰ ਲੱਫੜ ਇਹਦੇ, ਮਾਰ ਦੇ।
ਸ਼ਕਤੀ ਦੀ ਨੂੰ ਪਿੱਛੇ ਕਰ।
ਮੈਂ ਤੇ ਹੌਲੀ ਹੌਲੀ ਕਰੂੰ।
ਸ਼ਕਤੀ ਦੀ
ਹੁਣ ਸਰ ਮੈਂ ਮੇਰੀ ਨਾ ਬਣਾਈ ਯਾਰ।
ਓ ਸੁਖਰਾਜ ਕਿੱਧਰ? ਰੋਕ ਜਾ ਇਹਨੂੰ ਉਹ
ਚੱਲ ਸਹਿਜ।
ਚੱਲ। ਰੋਜਾ ਯਾਰ ਮੜਾ ਵੀ।
ਭਾਜੀ, ਇਹ ਟੌਫੀਆਂ ਲਿਆਉਣੀਆਂ ਵਾ ਕੱਲ ਨੂੰ, ਟੌਫੀਆਂ ਲੈ ਕੇ ਆਉਣੀਆਂ ਕੱਲ ਨੂੰ। ਓਏ, ਟੌਫੀਆਂ ਲੈ ਕੇ ਆਉਣੀਆਂ। ਇੰਦਰਮਨ, ਇੱਕ ਟੀ-ਸ਼ਰਟ ਮੇਰੀ ਆ ਵਿੱਚੋਂ।
ਓਏ ਮੋਗੀਆਂ।
ਮੁੱਕ ਕਾਹਦੇ ਨਾਲ ਗਈਆਂ?
ਕਿੱਦਾਂ ਬੁੱਗੀ?
ਮੈਂ ਤਾਂ ਲੰਮਾ ਪਾਉਣਾ ਹੀ ਆ ਸੁੱਟੀ ਤੋਂ।
ਸੋਨੇ।
ਜਾ-
ਸੋਨੇ ਕਿੱਦਾਂ?
ਭਾਈ, ਕੱਲ ਨੂੰ ਲੈ ਕੇ ਆਉਣਾ।
ਕੀ?
ਟੌਫੀਆਂ।
ਉੱਚੀ ਬੋਲ। ਹਾਂ, ਟੀ-ਸ਼ਰਟ ਵੀ ਇੱਕ ਮੇਰੇ ਲਈ।
ਜੀ ਆ।
ਹੈ?
ਵੀਡੀਓ ਤਾਂ ਤੇਰੀ ਇਹੀ ਬਣਾਉਂਦਾ।
ਵੇਖ ਲੈ, ਤੈਨੂੰ ਮਸ਼ਹੂਰ ਕਰਨਾ, ਟੀ-ਸ਼ਰਟ ਨਹੀਂ ਦਿੰਦਾ ਇੱਕ ਮੈਨੂੰ।
ਸਹੀ ਗੱਲ ਆ, ਟੀ-ਸ਼ਰਟ ਦੇਣੀ ਚਾਹੀਦੀ।
ਦਊਂਗਾ ਕਿ ਨਹੀਂ ਟੀ-ਸ਼ਰਟ?
ਨਾਲ ਖਾ ਕੇ ਜਾਈ ਉੱਪਰ।
ਪੱਕਾ?
ਮੈਂ ਵੀ ਆ ਫਿਰ।
ਤੇ ਫਿਰ ਮਗਰ ਮੈਨੂੰ ਕੀ ਬਚਿਆ ਫੇਰ?
ਇੱਕੋ ਸਿੱਖਿਆ ਲੈ ਨਾ
ਕਿੱਥੋਂ ਆਈ? ਇੰਗਲੈਂਡ ਚੋਂ ਆਈ ਆ? ਟੌਰ ਆ ਤੇਰੀ ਜੱਟਾ। ਗੱਭਰੂ ਧੂੜ ਪੱਟੀ ਆਉਂਦਾ ਹੀ ਅੱਜ। ਆਵੇ ਝੋਟਾ, ਆਵੇ ਪੁਰਾਣਾ ਖੁੰਡ ਪਾਪੀ ਕੱਲ ਵਾਲਾ ਜਿਹੜਾ ਦੁਰਮਟ ਘਮਾਉਂਦਾ ਸੀ।
ਅੱਜ ਆਪ ਘੁੰਮਿਆ ਫਿਰਦਾ।
ਅੱਜ ਆਪ ਘੁੰਮਿਆ ਫਿਰਦਾ। ਚੱਲ ਚੱਲ, ਬਹਿ ਪੂਰਾ ਬੈਠਾ ਨਿਗਾ ਇਹ। Very good. ਚੱਲ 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 ਚੱਲ, ਖਿੱਚ ਸਹਿਜ, ਮਗਰ ਆ ਗਿਆ ਬੰਦਾ। ਇਧਰੋਂ ਤਾਂ ਗੋਡਿਆਂ ਤੇ ਹੀ ਆਉਂਦੇ ਆ ਕਹਿੰਦੇ। ਇਧਰੋਂ ਇੱਕ ਵਾਰੀ ਛੂਹ ਹੋ ਕੇ ਜਾਈਦਾ ਵਾ, ਉਧਰੋਂ ਕਹਿੰਦੇ ਗੋਡਿਆਂ ਤੇ ਹੀ ਆਉਂਦੇ ਆ। ਆਉਂਦਾ ਨਹੀਂ ਯਾਰ ਕਿ ਨਹੀਂ ਉਸਤਾਦ?
ਪੂਰਾ ਸਿਰਾ।
ਸਿਰਾ। ਉਹ ਭਾਜੀ ਨੇ ਪਤਾ ਨਹੀਂ ਕੀ ਕੀਤਾ, ਸਵੇਰ ਦਾ ਦੁਰਮਟ ਹੀ ਘਮਾਈ ਜਾਂਦਾ। ਕਹਿੰਦਾ ਇਹ ਉਹ ਬੰਦਾ ਜਿਹਨੇ ਅੜੇ ਕੰਡੇ ਕੱਢੇ ਆ। ਦੁਨੀਆ ਦੀਵਾਨੀ ਆ, ਲਾਗੇ ਨਾ ਚੱਲ ਜੇ ਕੋਈ। ਕਹਿੰਦਾ ਫੇਰ ਦੇਣਾ ਮੇਰੇ, ਜਦੋਂ ਮਿਹਨਤ ਲਾਉਂਦਾ ਹੋਵਾਂ, ਮੇਰੇ ਲਾਗੇ ਨਾ ਆਇਆ ਕਰੇ ਕੋਈ। ਕਿਉਂ ਭਾਜੀ? ਯੋ ਤੇ ਚਪੇੜ ਮਾਰੀ ਵੱਟ ਕੇ ਮੂੰਹ ਤੇ। ਠੀਕ ਆ, ਵੀਡੀਓ ਔਨ ਕਰ ਲਈ।
ਕਰ ਲਈ ਆ।
ਇੱਕ ਮਸ਼ੀਨ ਆਈ ਹੈ ਨਾ ਜਿੱਦਾਂ ਗੱਡੀ ਲੈ ਕੇ ਚੱਕ ਕੇ, ਜਿਹੜਾ ਜੀਜੂ ਵੱਡੀ ਸਾਰੀ ਜਿੱਥੇ ਉੱਪਰ ਨੱਪੀ ਦਾ ਉਹ ਘੈਂਟ ਵਾਲਾ ਕਿਹੜੇ।
ਭਾਈ ਬਹੁਤ ਹੱਥ ਲਾਉਣ ਦੇ ਆ।
ਟਰੱਕ 'ਚ ਆਉਂਦੀ ਨਾ ਮਸ਼ੀਨਾਂ।
ਆ ਵੇਖ ਲੋ, ਅਮਨ ਭਾਈ ਥਾਪੀਆਂ ਮਾਰਦਾ ਜੇ।
ਜਿਆਦੀਆਂ ਹੀ ਮਾਰਦਾ ਏ।
ਹਾਂਜੀ।
ਟੁੱਟੀਆਂ ਸੁੱਟੀਆਂ ਮਾਰਦਾ ਏ।
ਕਹਿੰਦੇ ਆ ਬੁਗਲਾ ਵੇਖੋ ਕਿੱਦਾਂ ਵਧੀਆ ਲਾਉਂਦਾ ਏ।
ਚਲੋ, ਚਲੋ, ਚਲੋ। ਕਿੱਦਾਂ ਭਾਜੀ ਅੱਜ ਦਾ ਦਿਨ? ਕਿੱਦਾਂ ਰਿਹਾ ਅੱਜ ਦਾ ਦਿਨ?
ਬਹੁਤ ਵਧੀਆ ਜੀ, ਸੋਹਣਾ ਹੋਇਆ।
ਵਧੀਆ?
ਹਾਂਜੀ।
ਅੱਜ ਤਾਂ ਨਹੀਂ ਬਦਨੀਤਾ ਕੋਈ?
ਬਦਨੀਤਾ ਨਹੀਂ, ਠੀਕ ਹੈ ਅੱਜ।
ਠੀਕ ਆ ਸਾਰੇ ਅੱਜ। ਅਗਲਾ ਸੈੱਟ ਆ ਗਿਆ ਜੱਟੋ ਹੁਣ। ਸਹੀ ਆ ਜੀ। ਮੌਸਮ ਬਹੁਤ ਵਧੀਆ ਅੱਜ, ਚਲੋ ਗਰਮੀ ਦਾ ਵੀ ਬਚਾਅ ਹੀ ਆ। ਚਲੋ, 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 ਚਲੋ। ਆਹ ਮੁੰਡੇ ਨੇ ਅੱਜ ਬਹੁਤ ਵਧੀਆ ਮਿਹਨਤ ਲਾਈ ਆ, ਖਿੱਚ ਕੇ ਲਾਈ ਅੱਜ, ਦਿਲ ਖੁਸ਼ ਕਰਤਾ ਮੁੰਡੇ ਨੇ।
ਇਹ ਰੇਡਰ ਭੱਜਾ ਇੱਕ।
ਬਹੁਤ ਵਧੀਆ ਭਾਜੀ ਅੱਜ। ਬਾਕੀ ਜੀਰੇ ਵਾਲਿਓ ਆ ਜਾਓ।
ਚੱਲ ਜੀਰੇ ਵਾਲਾ।
ਭਾਜੀ, ਪੁੱਠਾ, ਪੁੱਠਾ। ਜੀਰੇ ਵਾਲਾ ਝੋਟਾ। ਚਲੋ, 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 ਖਿੱਚ ਕੇ, ਖਿੱਚ ਕੇ ਪੁੱਤ, ਖਿੱਚ ਦੋ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕੈਂਪ ਚੱਲ ਰਿਹਾ ਗੁਰੂ ਮਹਾਰਾਜ ਦੀ ਕਿਰਪਾ ਨਾਲ। ਜੇ ਕਿਸੇ ਮੇਰੇ ਵੀਰ ਭਰਾ ਨੇ ਆਉਣਾ ਹੋਵੇ, ਪਿੰਡ ਨੱਲ, ਨੀਅਰ ਲੋਹੀਆਂ ਖਾਸ ਤੋਂ 6 ਕਿਲੋਮੀਟਰ ਤੇ, ਪਿੰਡ nahal manak free camp ਮੇਰਾ ਵੀਰ, ਜੇ ਕਿਸੇ ਮੇਰੇ ਵੀਰ ਭਾਈ ਨੇ ਲਾਉਣਾ ਹੋਵੇ ਤਾਂ ਆ ਸਕਦਾ ਵਾ। ਬਿੱਟੂ ਕੋਚ, ਦੇਖੋ ਕੋਚ ਸਾਹਿਬ ਅੱਜ ਆਪ ਮਗਰ ਹੋਏ ਆ। ਭਾਜੀ ਹੋ ਜਾਓ, ਹੋ ਜਾਓ ਮਗਰ, ਇਦਾਂ ਹੀ ਇਹਨਾਂ ਨੇ ਇਦਾਂ ਹੀ ਭੱਜਣਾ। ਚਲੋ, ਚਲੋ। ਅੱਜ ਕੋਚ ਸਾਹਿਬ ਹੀ ਹੋਏ ਆ ਮੂਹਰੇ। ਚਲੋ, ਚਲੋ ਕੋਚ ਸਾਹਿਬ, ਕੋਚ ਸਾਹਿਬ, ਬਹੁਤ ਵਧੀਆ ਜੀ। ਠੀਕ ਆ ਜੀ, ਠੀਕ ਆ, ਬਹੁਤ ਵਧੀਆ। ਠੀਕ ਆ, ਠੀਕ ਆ। ਭਾਜੀ ਸਹਿਜ ਕਹਿੰਦਾ ਪੈਸੇ ਮੋੜ ਦੋ, ਮੈਂ ਕੇਲੇ ਲੈ ਕੇ ਆਉਣੇ ਆ। ਕਿਉਂ ਨਹੀਂ ਕਿਹਾ ਤੂੰ? ਆਪ ਕਿੱਦਾਂ?
ਝੂਠ, ਅੱਖ ਮਾਰੀ। ਅੱਖ ਮਾਰੀ ਝੂਠ।
ਆਪਾਂ ਜਾਣਾ ਕੇਲੇ ਲੈਣ ਅੱਜ।
ਉਹ ਚੱਲ ਗਏ ਮੁੰਡੇ।
ਹੈਂ?
ਮੁੰਡੇ ਚੱਲ ਗਏ ਲੈਣ।
ਚਲੇ ਗਏ ਆ? ਔਖਾ ਕੰਮ, ਤੈਨੂੰ ਨਹੀਂ ਲੈ ਕੇ ਗਿਆ ਅੱਜ। ਹੈਂ?
ਚੱਲ ਕੋਈ ਨੀ।
ਤੂੰ ਨਿਆਣਿਆਂ ਨੂੰ ਅੱਖਾਂ ਮਾਰਦਾ।
ਉਹਦਾ ਝੋਟਾ ਤੂੰ ਹਨਾ।
ਮਾਰਦਾ ਕਿਤੇ ਨਿਆਣਾ, ਤੂੰ ਨਿਆਣਾ।
36 30।
ਬੋਲਣ ਲੱਗਾ ਤਾਂ ਨਹੀਂ।
ਉਹ ਸਹਿਜ ਆਰਮੀ ਆ ਗਈ ਆ, ਓ ਵੇ। ਸਹਿਜ ਆ ਵੇ ਸਹਿਜ, ਤੈਨੂੰ ਮੂਹਰੇ ਲੰਘ ਗਏ ਗੱਭਰੂ। ਚੱਲ ਓਏ, ਚੱਲ, ਚੱਲ, ਚੱਲ। ਕੀ ਗੱਲ ਆ? ਵੇਰਦੀ ਅੱਜ? ਚੱਲ, ਚੱਲ, ਚੱਲ। ਕਰਾਤੀਆਂ ਤਸੱਲੀਆਂ ਓਏ। ਇੱਧਰ, ਇੱਧਰ।
ਹੋ ਗਈ ਤਸੱਲੀ ਪੂਰੀ।
ਕਰਾਤੀ? ਕਿੰਨੀ ਕੁ?
ਬਹੁਤ।
ਪਾੜ ਗਈ ਟਰਬੋ ਹੋਲੈਂਡ ਦੀ।
ਭਾਜੀ ਸਹਿਜ ਕਹਿੰਦਾ ਮੇਰੇ ਦੋ ਹੋਏ ਆ।
ਭਾਈ ਮੇਰੇ ਤਿੰਨ ਹੋਏ ਆ।
ਐਵੇਂ ਤਿੰਨ ਹੋਏ ਆ? ਦੋ ਹੋਏ ਆ ਵਿੱਚੋਂ ਜਿਹੜੀ ਆ।
ਤਿੰਨ ਹੋ ਗਏ ਆ, ਤਿੰਨ ਹੋਏ ਹਨਾ।
ਅਮਨ ਭਾਜੀ, ਜੀਰੇ ਵਾਲੀ ਗੱਲਬਾਤ ਦੱਸੀ ਮਾੜੀ ਜੀ।
ਆ ਪੁੱਛ ਲਓ ਮੇਰੇ ਨਾਲ ਦਿਆਂ ਨੂੰ।
ਤਿੰਨ ਥੋੜਾ ਹੋਏ ਆ।
ਉਹ ਕੀ ਕਹੀ ਜਾਂਦਾ?
ਨਹੀਂ ਭਾਈ, ਮੇਰੇ ਨਾਲ
ਦੋ ਹੋਏ ਆ ਸਾਰਿਆਂ ਦੇ, ਤੇਰੇ ਤਿੰਨ ਕਿੱਦਾਂ ਹੋ ਗਏ?
ਮੇਰੇ ਦੋ।
ਕਿੰਨੇ ਹੋਏ ਤੇਰੇ?
ਦੋ ਹੋਏ ਆ ਸਾਰਿਆਂ ਦੇ।
ਦੋ।
ਤੂੰ ਕਹੇ ਭਾਜੀ ਮੈਂ ਤਿੰਨ ਲਾਏ ਆ।
ਦੋ ਹੋਰ ਹੋਣੇ ਹਲੇ।
ਕਹਿ ਤੂੰ ਕਿ ਭਾਜੀ ਮੈਂ ਤਿੰਨ ਲਾਏ ਆ।
ਭਾਈ ਤਿੰਨ ਆ।
ਤਿੰਨ ਐਵੇਂ ਹੋਏ। ਅਸੀਂ ਝੂਠ ਬੋਲਦੇ ਆ।
ਕਿੱਦਾਂ ਦੇਣਾ ਭਾਈ? ਫੜਿਓ ਮਾੜੀ ਛੋਟੀ ਫੜਿਓ।
ਤਿੰਨ ਹੀ ਹੋਏ ਭਾਜੀ ਯਾਰ।
ਤਿੰਨ ਹੋਏ।
ਤਿੰਨ ਹੋਏ।
ਤੂੰ ਕਹੇ ਭਾਜੀ ਝੂਠ ਨਹੀਂ ਬੋਲਦਾ।
ਭਾਈ ਝੂਠ।
ਨਹੀਂ ਬੋਲਦਾ ਸਹਿਜ, ਝੂਠ ਨਹੀਂ ਬੋਲਦਾ।
ਨਹੀਂ ਸਹਿਜ, ਫਿਰ ਜੀਰੇ ਵਾਲੀ ਗੱਲਬਾਤ ਦੱਸ ਫਿਰ ਮਾੜੀ ਭਾਜੀ ਨੂੰ।
ਸਾਡੀ ਟੀਮ ਦੇ ਹੀ ਚਾਰ। ਓ ਯਾਰ, ਤੁਸੀਂ ਐਵੇਂ ਹੀ ਲੱਗੇ ਹੋਏ ਆ।
ਐਵੇਂ ਨਹੀਂ ਲੱਗੇ, ਸਾਨੂੰ ਦੱਸਿਆ ਮੁੰਡੇ ਨੇ ਸਾਰੀ ਗੱਲਬਾਤ।
ਚਲੋ ਲਾਈਏ ਲਾਸਟ ਆ ਮੇਰਾ।
ਗਰਲਫ੍ਰੈਂਡ ਆ ਜੀ
ਭਾਈ ਟੈਸਟ।
ਜੀਰੇ ਵਾਲੀ ਮੈਡਮ।
ਮੈਡਮ ਨੂੰ ਬਣਾਇਆ
ਓ ਐਵੇਂ ਹੀ।
ਉਹ ਵੀ ਹੱਥ ਪਿਆ ਸੰਗ ਗਿਆ। ਓਏ ਹਾਏ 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 ਭਾਈ।
ਉਹ ਬਾਂਦਰਾ ਏ, ਓ ਐਵੇਂ ਹੀ ਮਾਰੀ ਜਾਂਦਾ। ਸਾਨੂੰ ਜੀਕੇ ਲੱਗੀ ਨਹੀਂ।
ਹੈ।
ਤੈਨੂੰ ਕਿੱਦਾਂ ਪਤਾ ਜੀਕੇ ਪੜਾਉਂਦੀ ਉਹ?
ਸਾਨੂੰ ਜੀਕੇ ਲੱਗੀ,
ਉਹ ਲੈ
ਹਾਏ,
ਸਾਨੂੰ ਲੱਗੀ ਨਹੀਂ। ਜਦੋਂ ਲੱਗੀ ਨਹੀਂ, ਇਹ ਜਦੋਂ ਇਹ ਕਹਿੰਦੇ ਆ ਇਹ
ਲੈ ਲੈ।
ਨਾ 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 ਨਾ,
ਲੱਗੀ ਨਹੀਂ ਆਪ ਨੂੰ ਜੀਕੇ ਲੱਗੀ।
ਸਹਿਜ, ਮੈਂ ਲੰਮਾ ਪਾ ਲੈਣਾ, ਸਾਥ ਚਾਹੇ ਆ ਨਾ।
ਲੈ ਭਾਈ, ਜੀਕੇ ਲੱਗੀ ਨਹੀਂ ਸਾਨੂੰ।
ਛੋਟੀ ਲੈ ਗਿਆ ਜੇ ਝੂਠ ਬੋਲ।
ਤੇਰਾ ਪਿਆਰ ਹੈਗਾ ਹੀ ਉਦਾਂ?
ਉਹ ਨਹੀਂ, ਜਦੋਂ ਸਾਨੂੰ ਸਬਜੈਕਟ ਹੀ ਨਹੀਂ ਲੱਗਾ ਫੇ।
ਹੈਗਾ ਹੀ ਉਦਾਂ। ਤੇ ਬਾਹਰ ਵੀ ਲੈਣ ਵੱਜ ਹੀ ਜਾਂਦੀ ਆ।
ਓਏ ਉਹ ਲੱਗੀ ਲੈ।
ਨਹੀਂ, ਸਬਜੈਕਟ ਪੜਾਉਂਦੀ ਜ਼ਰੂਰੀ ਤੇ ਨਹੀਂ।
ਕਹਿੰਦਾ ਕੀ ਆ ਭਰਾਵਾ, ਕਹਿੰਦਾ ਕੀ ਆ?
ਉਹ ਭਰਾਵਾ ਨਹੀਂ, ਐਵੇਂ ਹੀ ਯਾਰ।
ਭਾਜੀ ਇਹਦਾ ਲਵ you ਆ ਇਹਦਾ ਪੂਰਾ ਦਿਨ।
ਉਹ ਲੈ।
ਕੋਟੀ ਹੈਗਾ ਕਿ ਨਹੀਂ ਇਹਦਾ?
ਭਾਈ ਐਵੇਂ ਮਾਰੀ ਜਾਂਦਾ ਵਾ।
ਹੈਗਾ।
ਆਹ ਵੇ ਕਹੀ ਜਾਂਦਾ, ਕਹਿੰਦਾ ਹੈਗਾ।
ਆਹ ਐਵੇਂ ਮਾਰੀ ਜਾਂਦਾ।
ਨਾ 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 ਨਾ,
ਉਹ ਹੱਥ
ਭਾਜੀ ਵੇਖ ਲਾ, ਅੱਖਾਂ ਨਹੀਂ ਮਿਲਾਉਣ ਡਿਆ।
ਭਾਈ ਆ ਮੇਰੀ ਕਲਾਸ ਚ ਆ, ਇਹਨੂੰ ਪੁੱਛ ਲਓ।
ਨਹੀਂ ਆਏ, ਮੈਂ ਇਹਨੂੰ ਕਿਉਂ ਪੁੱਛਾਂ?
ਜ਼ਿਆਦਾ ਬਿੱਲੀਆਂ ਅੱਖਾਂ ਦੀ,
ਉਹ
ਤੇ ਇਹ ਵੀ ਨਾਲ ਗੇੜੀ ਲਾਉਂਦਾ ਹੋਊ ਤੇਰੇ।
ਇਹ ਭਾਈ ਮੇਰੇ ਨਾਲ ਕਿਹੜਾ ਹੈਗਾ ਵਾ?
ਇਹ ਤੇਰੇ ਨਾਲ ਦਾ ਵਾ।
ਇਹਨੇ ਕਿਹੜਾ ਬਿੱਲੀਆਂ ਅੱਖਾਂ ਦੀ ਫੈਨ ਹੀ ਹੋ ਗਈ ਆ।
ਹੋਰ ਗੱਲ ਤਾਂ ਕਹਿਣੀ ਨੀ, ਤੇਰੇ ਵੱਲ ਦੀ ਗੱਲ ਕਰਨੀ ਉਹਨੇ।
ਅਸਲ ਚ ਇੰਗਲੈਂਡ ਵਾਲੀਆਂ ਟੌਫੀਆਂ ਇਹਨੇ ਉਹਨੂੰ ਖਵਾਉਣੀਆਂ।
ਉਹ ਲੈ ਹੋਰ ਨੂੰ ਢਾਈ ਜਾਂਦੇ ਗੱਲਾਂ।
ਹਾਏ, ਤਾਂਿਓ ਕਹਿੰਦਾ ਮੁੱਕ ਗਈਆਂ ਵਾ।
ਤਾਈਓ ਕਹਿੰਦਾ ਮੁੱਕ ਗਈਆਂ, ਉਹ ਸਾਂਭ ਕੇ ਰੱਖ ਲਈਆਂ ਵਾ।
ਲੈ ਯਾਰ।
ਮੈਂ ਲੰਮਾ ਪਾਉਂਦਾ ਇਹਨੂੰ ਬਾਹਰ ਮਿਹਨਤ ਲਾ ਲਓ।
ਉਹ ਭਾਈ ਮੈਂ ਕੀ ਕੀਤਾ?
ਆ ਕੀਤਾ ਕਿਉਂ ਨੀ ਜੀਰੇ ਵਾਲੀ ਮੈਡਮ?
ਉਹ ਭਾਈ ਜੀਰਾ ਕਿਹੜਾ, ਜੀਰਾ ਕਿਹੜਾ ਵਾ?
ਹਾਂ ਹਾਂ,
ਜੀਰਾ।
ਹੋਈ ਆ ਹੁਣ।
ਜੀਕੇ ਵਾਲੀ।
ਦੱਸ ਦੇ ਕਿਹੜਾ ਜੀਰਾ।
ਉਹ ਭਾਈ ਸਾਨੂੰ ਜੀਕੇ ਲੱਗੀ ਨੀ।
ਆ ਕੀ ਲੱਗਿਆ?
ਇਹ ਐਵੇਂ ਆਪਦੇ ਵੱਲੋਂ ਇਹਨਾਂ ਨੇ ਗੱਲਾਂ ਬਣਾਈਆਂ।
ਲੱਗ ਜਾਵੇ।
ਪੁੱਤ ਮੈਂ ਸੋਟੇ ਨਾ
ਸਹੀ ਆ ਗਏ।
ਉਹ ਭਾਈ ਉਹ ਕੀ ਗੱਲ ਯਾਰ ਮੈਂ।
ਬਣਾਉ, ਕੋਈ ਨਹੀਂ, ਸੋਟੇ ਨਾ ਬਣਾਉਣਾ ਬਾਅਦ।
ਚੱਲ ਚੱਲ ਚੱਲ, ਸ਼ਾਬਾਸ਼।
ਆ ਤੇ ਚੌਥਾ।
ਹਾਲੈਂਡ 36 30।
ਹੱਥ ਲਾ ਥੱਲੇ ਸਹਿਜ।
ਹੱਥ ਲਾ ਥੱਲੇ ਹੱਥ।
ਉੱਤੇ ਡਿੱਗਣਾ ਹੱਥ।
ਏ
ਹਾਂ ਜੀ, ਮੱਥਾ ਟੇਕ ਜਾਵਾਂ।
ਆ ਵੇ
ਸ਼ਕਤੀਮਾਨ।
ਭਾਜੀ, ਇਹਦੇ ਸੋਟੀਆਂ ਮਾਰੋ।
ਧਰਨਾ ਲੱਗ ਜਾਂਦਾ ਭਾਜੀ। 15 20 ਨਸ਼ਈ ਰਲ ਕੇ ਮੂਹਰੇ ਬਹਿ ਜਾਂਦੇ।
ਖਿੱਚ ਦੋ ਕੰਮ ਨੂੰ। ਇਸ਼ਕ ਕਰੋ ਗਰਾਊਂਡ ਨਾਲ ਇਸ਼ਕ। ਬਸ ਪਹੁੰਚ ਗਏ। ਖਿੱਚ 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 ਖਿੱਚ।
ਗਿੱਲੇ ਭਾਜੀ, ਖਿੱਚੋ ਖਿੱਚੋ ਖਿੱਚੋ।
ਓਵੇ ਓਵੇ ਸਹਿਜ ਵੱਲੋਂ ਅੱਜ ਕੇਲਿਆਂ ਦੀ ਸੇਵਾ। ਓਵੇ ਤੇਰੇ ਵੱਲੋਂ ਆ?
ਹਾਂਜੀ।
ਮੇਰੇ ਵੱਲੋਂ ਅੱਜ।
ਮੇਰੇ ਵੱਲੋਂ।
ਐਵੇਂ ਤੇਰੇ ਵੱਲੋਂ ਆ?
ਹਾਂਜੀ।
500 ਰੁਪਈਆ ਤਾਂ ਮੈਂ ਦਿੱਤਾ।
ਮੈਂ ਦਿੱਤਾ ਵਾ।
ਐਵੇਂ ਤੂੰ ਦਿੱਤਾ?
ਮੈਂ ਕਮਲਾ ਵਾਂ ਜਿਹੜਾ?
ਤੂੰ ਕਮਲਾ ਹੀ ਆ।
ਤੂੰ ਕਮਲਾ ਹੀ ਆ।
ਕਿੱਥੋਂ ਲਿਆ 500 ਰੁਪਈਆ ਅੱਜ? ਹਾਂ, ਭਾਪੇ ਨੂੰ ਮੈਂ ਹੀ ਫੜਾ ਕੇ ਆਇਆ ਸੀ ਰਾਤੀ।
ਚੱਲ ਗਾ।
ਹੋਰ ਕੀ।
ਰਾਤੀ ਤੈਨੂੰ ਸੁਰਤ ਨਹੀਂ ਰਹਿੰਦੀ। ਮੈਂ ਕਿੱਥੇ ਪਿਆ ਹੋਣਾ।
ਕਿਉਂ ਨਹੀਂ ਸੁਰਤ ਰਹਿੰਦੀ? ਮੈਂ 11-12 ਵਜੇ ਸੁੱਤਾ ਰਾਤੀ।
ਹਾਂ।
ਤੇ ਤੂੰ ਤੇ ਉੱਠਿਆ ਹੀ ਨੀਗਾ ਰਾਤ ਨੂੰ।
12 ਵਜੇ ਸੁੱਤਾ ਰਾਤੀ।
ਦੱਸਦਾ ਭਾਜੀ ਨੂੰ, ਕਹਿਣਾ 12 ਵਜੇ ਸੁੱਤਾ ਮੈਂ। ਕੀ ਕਰਦਾ ਸੀ 12? ਸਹੇਲੀ ਨਾਲ ਗੱਲਾਂ ਕਰਦਾ ਹੀ ਨਾ?
ਨਹੀਂ।
ਪਤਾ ਮੈਡਮਾਂ ਨੂੰ ਮੈਸੇਜ ਕਰਦਾ ਰਹਿੰਦਾ।
ਮੈਂ ਐਵੇਂ ਹੀ।
ਕਿਹੜੀ ਮੈਡਮ ਨੂੰ ਕਰਦਾ ਸੀ ਮੈਸੇਜ?
ਫੋਨ ਤਾਂ ਮੈਨੂੰ ਮਿਲਦਾ ਨਹੀਂ।
ਹਾਂ, ਕਰਦਾ ਤੂੰ ਮੈਡਮ ਨੂੰ ਮੈਸੇਜ।
ਐਵੇਂ ਹੀ। ਤੂੰ ਕਰਦਾ ਹੂੰ ਫੇਰ ਤੂੰ।
ਉਹਦਾ ਕੀ ਨਾਮ? ਕਿਹੜੀ ਮੈਡਮ ਦਾ? ਕਿਹੜੀ ਮੈਡਮ ਉਹਦਾ? ਤੇਰੀ ਫੇਵਰੇਟ ਕਿਹੜੀ ਮੈਡਮ ਸਾਰਿਆਂ ਨੂੰ ਚੰਗੀ ਮੈਡਮ ਹੈ?
ਕੋਈ ਵੀ ਨਹੀਂ, ਕੋਈ ਵੀ ਨਹੀਂ।
ਕਿਉਂ ਬਹੁਤ ਕਟਾਪਾ ਲਾਉਂਦੀਆਂ
ਦੱਸ ਓਏ ਦੱਸ। ਬਹੁਤ ਨਹੀਂ ਲਾਉਂਦੀਆਂ, ਨਹੀਂ ਲਾਉਂਦੀਆਂ ਨੇ।
ਹੈ? ਕਿਹੜੀ ਇਹਦੀ ਫੇਵਰੇਟ ਮੈਡਮ?
ਇਹਦੀ ਹੈਗੀ ਇਹ ਹੱਥ ਦਿਖਾਉਂਦਾ।
ਕਿਹੜੀ ਕਿਹੜੀ ਦੱਸ ਦੇ, ਕੁਛ ਨਹੀਂ ਕਹਿੰਦਾ।
ਦਾ ਜੀਰੇ ਵਾਲੀ ਆਏ ਹੋਏ।
ਜੀ ਯਾਰ।
ਹਾਏ ਜੀਰੇ ਵਾਲੀ, ਹਾਏ ਹਾਏ, ਓਵੇ ਸੰਗ ਗਿਆ, ਓਵੇ ਓਏ ਓਏ, ਹਾਏ ਜੀਰੇ ਵਾਲੀ ਆਵੇ, ਹਾਏ ਮੈਸੇਜ ਕਰਦਾ ਉਹਨੂੰ, ਹਾਏ ਦੱਸਦਾ ਪਾਪੇ ਨੂੰ ਮੈਂ ਅੱਜ।
ਓਏ ਐਵੇਂ, ਐਵੇਂ ਹੀ। ਦਾਦੀ।
ਹਾਏ ਜੀਰੇ ਵਾਲੀ ਆਵੇ, ਹਾਏ ਹਾਏ ਸ਼ਰਮ ਵੇਖ, ਹਾਏ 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 ਵੇ ਸ਼ਰਮ, ਮੂੰਹ ਲਾਲ ਹੋ ਗਿਆ, ਹਾਏ ਹਾਏ ਲਾਨਾ ਨਿਗਾ ਹੇ।
ਜਦੋਂ ਨਹੀਂ, ਜਦੋਂ ਮੈਨੂੰ ਐਵੇਂ ਯਾਰ।
ਤੂੰ ਕਹੇ ਨਹੀਂ ਗੀ ਯਾਰ, ਕਹਿ ਦੇ ਨਹੀਂ ਗੀ,
ਨਹੀਂ ਗੀ ਯਾਰ।
ਐਵੇਂ ਗੱਲ ਉਠਾਉਂਦਾ। ਤੂੰ ਕਹੇ ਫਵਾਹ ਉੱਡੀ ਆ, ਕਹਿ ਫਵਾਹ ਉੱਡੀ ਆ।
ਐਵੇਂ। ਨਹੀਂ ਗੀ। ਵਾਹ ਉੱਡੀ ਆ।
ਤੂੰ ਕਹੇ ਮੈਂ ਇਦਾਂ ਦਾ, ਤੂੰ ਕਹੇ ਮਿਹਨਤ ਵਾਲਾ ਬੰਦਾ ਆ, ਕਹਿ ਮਿਹਨਤ ਵਾਲਾ ਜੱਟ ਆ ਮੈਂ,
ਐਵੇਂ ਮਿਹਨਤ ਵਾਲਾ ਬੰਦਾ ਵਾ।
ਥਾਪੀ ਮਾਰ, ਥਾਪੀ,
ਕਹਿ ਮਿਹਨਤ ਵਾਲਾ ਜੱਟ ਆ ਮੈਂ।
ਥਾਪੀ ਮਾਰ ਦੇ, ਦੂਰ ਜਾ ਕੇ, ਦੂਰ ਜਾ ਕੇ ਮਾਰ ਥਾਪੀ,
ਸਹਿਜ ਝੂਠੇ ਇਲਜ਼ਾਮ ਆ ਇਹ।
ਝੂਠੇ ਹੀ ਜਨਾਬ।
ਥਾਪੀ ਮਾਰ ਕੱਸ ਕੇ।
ਉਹ ਜਾ।
ਲਓ ਵੀ ਕੇਲਿਆਂ ਦੀ ਸੇਵਾ ਕੀਤੀ ਆ ਸਹਿਜ ਵੱਲੋਂ ਤੇ ਅੱਜ ਸਹਿਜ ਨੇ ਮੇਲਾ ਫੇਰ ਲੁੱਟ ਲਿਆ। ਉਦਣ ਇਹਨੇ ਕਾਹਦੀ ਸੇਵਾ ਕਰਾਈ? ਜੂਸ ਦੀ।
ਹਾਂਜੀ।
ਕਿਹਨੇ ਸੇਵਾ ਕੀਤੀ ਅੱਜ?
ਹਾਈ ਭਾਈ ਸਹਿਜ ਨੇ।
ਸਹਿਜ ਨੂੰ ਪੈਸੇ ਕਿਹਨੇ ਦੇ? ਸੁੱਖੇ ਭਾਜੀ ਨੇ?
ਹਾਂਜੀ ਭਾਈ।
ਕਿਹਨੇ ਭੇਜੇ?
ਭਾਜੀ ਸੁੱਖੇ ਭਾਈ ਨੇ।
ਸੁੱਖੇ ਭਾਈ ਨੇ ਭੇਜੇ ਆ?
ਨਹੀਂ, ਗੋਲੇ ਭਾਈ ਨੇ।
ਗੋਲੇ ਭਾਜੀ ਨੇ ਭੇਜੇ ਆ।
ਹਾਂਜੀ।
ਅੱਜ ਫੇਰ ਲੁੱਟ ਲਈ ਸੇਵਾ ਹੈ।
ਹਾਂਜੀ।
ਸਹੀ ਆ, ਸਹੀ ਆ। ਮਜ਼ਾ ਆਇਆ ਸੇਵਾ ਕਰਕੇ?
ਹਾਂਜੀ।
ਤੇ ਮਿਹਨਤ ਲਾ ਕੇ ਕਿੰਨਾ ਕੁ ਆਇਆ ਹੈ?
ਬਹੁਤ ਵਾਧੂ।
ਦੁਖਦਾ ਪਿੰਡਾ ਕਿ ਨਹੀਂ?
ਬਹੁਤ ਪੂਰਾ।
ਕਿੰਨਾ ਕੁ? ਉੱਚੀ ਬੋਲਿਆ ਕਰ।
ਪੂਰਾ।
ਹੋਈ ਤਸੱਲੀ ਕਿ ਨਹੀਂ?
ਹੋ ਗਈ।
ਹਾਲੈਂਡ 36 ਦੀ ਵੇਰ ਗਿਆ ਅੱਜ ਕਿ ਨਹੀਂ ਵੇਰਿਆ?
ਉਹ ਵੇਰ ਗਿਆ, ਵੇਰ ਗਿਆ।
ਨਹੀਂ ਵੇਰਿਆ?
ਵੇਰ ਗਿਆ।
ਵੇਰ ਗਿਆ ਵਾ।
ਵੇਰ ਗਿਆ ਜੀ, ਪੂਰਾ ਵੇਰ।
ਹੋਰ ਜੀਰੇ ਵਾਲੀ ਮੈਡਮ ਕਿੱਦਾਂ?
ਯਾਰ ਕੀ ਆ, ਜੀਰਾ ਜੀਰਾ ਲਾਈ ਭਾਈ।
ਜੀਰੇ ਵਾਲੀ ਕਿੱਦਾਂ?
ਐਵੇਂ ਜੀਰਾ ਜੀਰਾ।
ਉਹਦੇ ਲਈ ਲਗਾਣੇ ਕੇਲੇ ਕਿ ਨਹੀਂ?
ਨਹੀਂ ਨਹੀਂ।
ਉਹ ਤੂੰ ਹੀ ਖਾ ਜਾਣੇ ਉਹਦੇ ਵੀ?
ਯਾਰ ਐਵੇਂ ਜੀਰਾ ਜੀਰਾ ਲਾਈ ਹੋਈ ਆ।
ਤੂੰ ਹੀ ਖਾ ਜਾਣੇ ਆ ਹੈਂ?
ਖਾਣਾ ਹੋਰ। ਹਾਂ।
ਜੀਰੇ ਵਾਲੀ ਦੇ ਵੀ।
ਦਿਖਾ ਖੁਰਾਕ ਅੱਜ ਦਰਸ਼ਕਾਂ ਨੂੰ।
ਹੁੱਲੂ ਲਾ ਲਾ, ਹੁੱਲੂ ਲਾ ਲਾ।
ਨਹੀਂ ਨਹੀਂ, ਦਿਖਾ ਇਹਨਾਂ ਨੂੰ, ਤੂੰ ਕਿ ਇੰਨੇ ਕੇਲਿਆਂ ਦਾ ਜੂਸ ਪੀਣਾ ਮੈਂ। ਰੁਕ ਜਾ, ਹੁਲਾ ਲਾ, ਚੰਗੀ ਤਰ੍ਹਾਂ ਵਿਖਾ। ਤੂੰ ਕਿ ਇੰਨੇ ਕੇਲਿਆਂ ਦਾ ਜੂਸ ਪੀਣਾ ਮੈਂ, ਦੱਸ ਮਾੜਾ ਜਿਹਾ। ਦੱਸ ਤੂੰ ਕਿ ਇਦਾਂ ਡਾਈਟਾਂ ਹੁੰਦੀਆਂ, ਦੱਸ ਮਾੜਾ ਜਿਹਾ।
ਇਦਾਂ ਡਾਈਟਾਂ ਹੁੰਦੀਆਂ ਵਾ।
ਆ ਕੋਟੀ ਤੂੰ ਕਿ ਡੇਢ ਕੇਲੇ ਨਾਲ ਰੱਜ ਜਾਂਦਾ ਵਾ।
ਕੋਟੀਆ ਡੇਢ ਦੇ ਕੇਲਿਆਂ ਨਾਲ ਰੱਜ ਜਾਂਦਾ।
ਤੂੰ ਕਿੰਨੇ ਕੇਲਿਆਂ ਦਾ ਜੂਸ ਬਣਾਉਣਾ ਅੱਜ ਜਾ ਕੇ?
10 ਦਾ।
10 ਦਾ ਪਾਜੂ ਤੈਨੂੰ ਔਰ ਆ ਤੂੰ ਹਨਾ।
ਉਹ ਰੁਕ ਜਾ ਤੂੰ ਭਰਾਵਾ, ਤੂੰ ਹੌਲੀ ਕਰਦਾ।
ਲੈ ਜਾ ਅੱਗੇ ਤਾਈਂ। ਲੈ ਜਾ ਇੰਦਰ ਮੋਹਨ ਉਹਨਾਂ ਨੂੰ। ਘੁਮਾ ਦੇ ਸਾਰਿਆਂ ਦੇ ਇੱਕ ਵਾਰੀ, ਜਿੰਨੇ ਮੁੰਡੇ ਨਿੱਕੇ ਵੀ ਹੁੰਦੇ ਮਗਰ।
ਕਿੱਧਰ ਬੈਠੇ ਵੱਜਣੀਆਂ ਨੇ?
ਨਿੱਕਿਆਂ ਤੇ ਵੀ ਲੈ ਜਾ ਇਦਾਂ ਹੀ।
ਕਿੱਥੇ ਸੀ?
ਕਹਿੰਦਾ ਸੀ ਹੈਂ? ਮੈਂ ਤੇ ਮੈਡਮ ਨੂੰ ਕਿਹਾ ਸੀ ਤੇਰੀ ਨੂੰ, ਮੈਂ ਤੈਨੂੰ ਕਿਹਾ ਸੀ।
ਕਿਹਾ ਤੈਨੂੰ ਪਿਆਰ ਨਾਲ ਇਹਨੂੰ ਵੀ ਮੈਂ ਕਹਿ ਦੇਣਾ I love you।
ਭਾਜੀ ਕਹਿੰਦਾ, ਭਾਜੀ ਕਹਿੰਦਾ ਦੱਸੀ ਨਾ, ਕਹਿੰਦਾ ਤੈਨੂੰ ਨੰਬਰ ਦੇ ਦੂੰ ਮੈਡਮ ਦਾ, ਮੈਨੂੰ ਕਹਿੰਦਾ।
ਨਿਆਣਿਆਂ ਨੂੰ ਮੈਂ ਕਹਿ ਦੇਣਾ।
ਉਹ ਲੈ ਐਵੇਂ ਝੂਠੀਆਂ ਗੱਲਾਂ ਲਾਈ ਜਾਂਦੇ ਆ, ਇਹ ਕੀ ਗੱਲ ਆ?
ਕੋਈ ਨੀ, ਮੈਂ ਪਾਉਣਾ ਲੰਮਾ ਇਹਨੂੰ ਦੋ ਕੇ ਬੱਟ।
ਸੋਟੀ ਲਿਆਓ, ਸੋਟੀ।
ਆ ਹੈ ਸਹਿਜ ਹੈ ਛੱਲੀ, ਹੁਣ ਪੱਟਾਂ ਦੀ ਛੱਲੀ ਜਾਣੀ ਕਿੱਥੋਂ ਤਾਈਂ ਆ?
ਹੁਣ ਦੇਖੀ ਛੱਲੀ ਬਣਦੀ ਕਿੱਦਾਂ, ਚੱਲ।
ਓ ਵੇ ਚੱਲ।
ਜੱਸੇ ਪੱਟੀ ਦੀ ਪਿੰਜਣੀ ਵਾਂਗੂ ਪੱਟ ਆ ਇਹਦੇ।
ਥੱਪੜ ਮਾਰਨੇ।
ਮੈਂ ਜੱਸੇ ਪੱਟੀ ਦੇ ਜਿਹੜੇ ਪਿੰਜਾ ਨਾ,
ਐਵੇਂ ਇਦਾਂ ਕਰ।
ਹਾਂ।
ਉਹਦੇ ਵਰਗੇ ਪੱਟ ਆ।
ਉਹਦੇ ਵਰਗੇ ਪੱਟ ਆ ਉਸਤਾਦ ਦੇ।
ਥੱਪੜ ਵੱਜਣਾ।
ਭਾਈ ਤੁਸੀਂ ਥੱਪੜ ਮਾਰ ਸਕਦੇ, ਮੈਂ ਹੋਰ ਕਿਸੇ
ਇਹ ਮਾਰ ਸਕਦਾ।
ਕੋਈ ਨਹੀਂ, ਚੱਲ।
ਉਹ ਵੀ ਭਰਾਵਾ ਸੀਨੀਅਰ।
ਜਾਂ ਆਪਣਾ ਘੋਲ ਹੋਊਗਾ।
ਕੋਈ ਨਹੀਂ।
ਜਾਂ ਮੈਂ ਅੱਗੇ ਭਰਾ ਮੈਂ ਨਹੀਂ ਘੋਲ ਕਰਨਾ।
ਹਾਂ। ਅੱਜ ਦੰਗਲ।
ਚੱਲ ਫੇ।
ਸੁਣ ਲਾ, ਉਹ ਕੁੱਪਾ ਤੋਂ ਮੁੜ ਗਿਆ ਨਾ, ਇਹ ਆ ਜਾਣਾ। ਜੇ ਤੇਰੇ ਰਲ ਗਿਆ ਥੱਪੜ ਵੱਜਣਾ, ਨਹੀਂ ਤੇ ਨਹੀਂ।
ਆ ਭਾਈ ਨੇ ਕਹਿ ਤਾ, ਹੁਣ ਮੈਂ
ਤੈਨੂੰ ਕਹਿਣਾ ਵਾ।
ਹੁਣ ਮੈਂ ਨਹੀਂ ਕੁਝ ਕਰ ਸਕਦਾ, ਭਾਈ ਨੇ ਕਿਹਾ।
ਹੈਂ, ਕਿੰਨਾ ਟਾਈਮ?
ਮੈਂ ਭਾਈ ਆਪਣੇ ਜ਼ੋਰ ਨਾਲ ਹਿਸਾਬ ਨਾਲ ਮਾਰਨੀ ਆ।
ਹਾਂ ਹਾਂ, ਤੂੰ ਮਾਰੀ, ਤੇਰੇ ਕੋਈ ਨਹੀਂ।
ਮੈਂ ਵੀ ਅੱਗੇ ਖਾਧੀਆਂ ਹੀ ਆ ਤਿੰਨ ਚਾਰ।
ਚੱਲ ਕਾਕੇ, ਕੁਛ ਨਹੀਂ ਹੁੰਦਾ।
ਇੰਦਰ ਨੂੰ ਦੋ ਚਾਰ ਕੁੱਪੇ ਨਹੀਂ ਰਲ ਦਿੱਤਾ ਭਾਜੀ।
ਸ਼ੈਤਾਨ ਜਗਾ ਅੰਦਰੋਂ ਸ਼ੈਤਾਨ।
ਕੁੱਪੇ ਪੰਜ ਆ, ਇੱਕ ਤੇ ਤੈਨੂੰ ਮੁੜਦਾ ਜਦੋਂ ਤੂੰ
ਚੱਲ।
ਲਾਉਣਾ ਉਹੀ ਆ।
ਹਾਂ ਹਾਂ।
ਲੈਗ।
ਨਹੀਂ, ਕੰਗਣਾ ਦੇ ਛਪਿਆ ਉਦਾਂ।
ਮੈਂ ਕਿਹਾ ਅੱਗੇ ਜਦੋਂ ਭੱਜਦਾ ਸੀ ਉਦੋਂ ਵੀ ਇੰਦਰ ਵੀ ਮੇਰੇ ਮਾਰਨ ਲੱਗਾ ਸੀ, ਉਦਾਂ ਭਾਵੇਂ ਮੈਂ ਚਾਰ ਪੰਜ ਕੁੱਪੇ ਨਹੀਂ ਰਲਣ ਦਿੱਤਾ।
ਚੱਲ।
ਛੇਵੇਂ ਤੇ ਜਾ ਕੇ ਵੱਜੀ ਸੀਗੀ।
ਚੱਲ, ਜੇ ਤਿੰਨ ਲੰਘ ਗਏ ਫੇਰ ਨਹੀਂ ਤੂੰ ਮਾਰਨੀ, ਠੀਕ ਆ?
ਇੱਕ, ਦੋ, ਉਹ ਤੋਂ ਤੱਕ।
ਓਕੇ ਆ।
ਤੈਨੀ ਆ।
ਤਿੰਨ ਲੰਘ।
ਐਵੇਂ ਭਾਜੀ ਪੰਜ ਵਾ।
ਪੱਟ ਰੁਕ ਜਾ।
ਰੁਕ ਜਾ, ਤਿੰਨ ਲੰਘ ਗਏ ਫੇਰ ਨਹੀਂ ਤੂੰ ਮਾਰਨੀ, ਰੁਕ ਜਾ ਹਜੇ।
ਪੱਟ ਜੋੜ।
ਆਹ ਕਿਹੜੀ ਹੋਈ ਭਾਈ, ਲੈ।
ਚੱਜ ਨਾਲ, ਚੱਜ ਨਾਲ, ਹਾਂ ਏਦਾਂ।
ਇੱਕ ਲੰਘ ਗਿਆ, ਰੁਕ ਜਾ, ਜਾ ਲੈਣ ਦੇ, ਅੱਧ ਚ ਜਾ ਲੈਣ ਦੇ।
ਚੱਲ ਇੰਦਰ, ਹਾਂ।
ਭਾਜਾ ਭਾਜਾ ਹਰਮਨ ਹੁਣ ਨਾ।
ਭੱਜ ਭੱਜ ਭੱਜ, ਨਾਕੇ ਨਾ ਲੱਗਣ ਦੇਈਂ ਹੁਣ।
ਪੱਟ ਜੋੜ, ਪੱਟ ਖੋਲ੍ਹਣਾ ਨਹੀਂ, ਪੱਟ।
ਆ ਗਿਆ, ਆ ਗਿਆ।
ਮਗਰੀ ਆ ਗਿਆ, ਮਗਰੀ ਆ ਗਿਆ।
ਚੱਲ, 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 ਚੱਲ। ਨਿਕਲ, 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 ਆ ਗਿਆ, ਆ ਗਿਆ।
ਉਹਨੇ ਕਿਹਾ ਤਿੰਨ। ਆਹ ਦੇਖੀਂ, ਇੱਕ ਇੱਥੋਂ ਸ਼ੁਰੂ ਹੋਇਆ, ਆਹ ਉੱਥੋਂ ਇੱਕ ਤੇ ਦੋ ਹੋਏ, ਤੀਜੇ ਦਾ।
ਇੱਕ, ਦੋ, ਤਿੰਨ।
ਉਹ ਦੂਜਾ। ਇੱਕ, ਦੋ, ਤਿੰਨ, ਇੱਥੋਂ ਮਾਰਨੀ ਸਟਾਰਟ ਕਰਨੀ ਉਹਨੇ।
ਇੰਦਰ ਥਾਪੀ।
ਉਹਨੇ ਤਾਂ ਤੈਨੂੰ ਇੱਕ
ਇਹ ਆ ਚੱਕ, ਆ ਚੱਕ।
ਦੋ ਤੇ ਤਿੰਨ ਆ।
ਸਪੀਡ ਚੈੱਕ ਹੋ ਗਈ ਅੱਜ।
ਭਾਜੀ, ਮੇਰਾ ਸਹਿਜ ਨਾਲ ਚੈਲੰਜ ਆ ਹੁਣ।
ਨਹੀਂ ਯਾਰ।
ਤੇ ਮੈਂ ਤੇਰੇ ਮਾਰਨੀ ਜੇ ਤੂੰ ਭੱਜ ਗਿਆ ਅੱਗੇ। ਠੀਕ ਆ। ਐ ਹਾਏ, ਕੀ ਹੋਇਆ ਸਹਿਜ? ਓਏ ਆਹ ਕੀ ਸਹਿਜ?
ਨਿਆਣੇ, ਤੁਸੀਂ ਰੁਕ ਜਾਓ, ਪਿੱਛੇ ਆਓ ਬਾਹਰ।
ਉਹ ਸਹਿਜ, ਆਹ ਕੀ?
ਬਾਹਰ ਆ ਜਾਓ ਦੋਵੇਂ।
ਨਹੀਂ ਲਾ ਲੂੰਗਾ।
ਓਏ ਆਹ ਕੀ ਹੋਣ ਲੱਗ ਪਿਆ? ਮੌਤ ਹੀ ਆ ਨਾ।
ਜੰਪ ਮਾਰਨਾ।
ਸਿਰ ਤੇ ਹੱਥ ਰੱਖ ਓਏ। ਸਿਰ ਤੇ ਹੱਥ ਰੱਖ।
ਠੀਕ ਆ, ਅੱਛਾ।
ਚੱਲ, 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 ਚੱਲ।
ਭਾਜੀ, ਲਾਉਣਾ ਸੱਟ ਕਿ ਨਹੀਂ?
ਚੱਲ, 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 ਪੰਜਾ, ਚੱਲ, ਚੱਲ, ਆਪੇ 2 ਫੁੱਟ ਪਿੱਛੇ ਛੱਡ ਕੇ। ਸਿਰ ਤੇ ਹੱਥ ਰੱਖ।
ਆ ਜਾ।
ਯਾਰ, ਕੜਾ ਲੈ ਪੈ।
ਉਧਰ ਹੋ ਜਾ ਤੂੰ, ਰੁਕ ਜਾ। ਕਿੱਥੋਂ ਤਾਈਂ ਜਾਣਾ?
ਆਹ ਨਹੀਂ ਲੱਗਣਾ ਚਾਚਾ। ਇਹ ਕਿੱਦਾਂ ਲੱਗਣਾ ਓਏ ਆਪਾਂ? ਚੱਲ। ਚੱਲ, ਹੋ ਗਿਆ ਸ਼ੁਰੂ।
ਬੋਲਦਾ ਵਾ, ਲਾ ਵਾ।
ਭਾਈ, ਇੱਧਰ ਆਈ ਮਾੜਾ, ਇੱਧਰ।
ਚੱਲ, ਚੱਲ, ਚੱਲ ਫਿਰ ਮੈਂ ਇੱਧਰ ਆ, ਮੈਂ ਪਿੱਛੇ ਲੈ ਜਾਣਾ। ਚੱਲ, ਚੱਲ, ਇੱਧਰ ਆ ਮਗਰ। ਉੱਥੇ ਲਾ। ਚੱਲ।
ਪਾਥੀਆਂ ਦੇ ਕਾਂ।
ਆਹੋ। ਸਾਲਾ 20 ਦੀ ਵੀ ਨਹੀਂ ਲੱਗਦੀ। ਇੱਧਰ ਆ।
ਭਾਜੀ, ਆਹ 50 ਦੀ ਸਪੀਡ ਵਾਲਾ ਵਿਖਾਓ ਬੰਦਾ। ਆਹ ਵਿਖਾਇਓ ਭਾਜੀ, 50 ਦੀ ਸਪੀਡ ਵਾਲਾ।
50 ਦੀ।
ਕਰਾਇਓ ਦਰਸ਼ਨ ਮਾੜੇ ਜੀ। ਲਓ ਵੀ ਮੇਰੇ ਵੀਰੋ, ਇਹ ਬੰਦਾ ਕਹਿੰਦੇ 50 ਦੀ ਸਪੀਡ ਤੇ ਜਾਣਾ ਵਾ, ਪਰ ਇਹਦੇ ਕੋਲ 20 ਦੀ
ਉਹ ਲਾਉਣਾ, ਰੁਕ।
ਕਿੰਨੀ ਸਪੀਡ ਰਹਿ ਗਈ ਹੁਣ ਇਹਦੀ?
ਸਾਹ ਲੈ ਲੈਣ ਦੋ ਮੈਨੂੰ। ਗੋਡਾ ਦੁਖਦਾ ਮੇਰਾ।
ਉਹਦਾ ਨਹੀਂ ਦੁਖਦਾ ਸੀ।
ਆ ਜਿਹੜਾ।
ਕੁਛ ਨਹੀਂ ਹੋਇਆ, ਸਾਡਾ ਬਹੁਤ ਕੁਛ ਦੁਖਦਾ, ਚੱਲ।
गौर से देखिए इस इंसान को, 50 की स्पीड। अब इसका 5 का स्पीड भी नहीं बन पा रहा है। एक बार फिर गौर से देखिए।
मिलेगा, 50 की स्पीड बनेगा।
चलो, चलो, बनेगा फिर, आ जाओ।
ਬਣਾ ਕੇ ਦਿਖਾ।
ਉਹ ਕੋਚ ਸਾਹਿਬ ਉਡੀਕਣ ਡਏ ਈ।
ਚੱਲ। ਉਹ ਲੱਤਾਂ ਵਾਲੀ ਆ, ਬਾਂਹ ਵਾਲੀ ਨਹੀਂ ਗੀ।
ਸਹਿਜ, ਤੂੰ ਕੇ ਕਰ 50 ਦੀ ਹੁਣ ਕਹਿ।
ਚੱਲ ਓਏ।
ਚਲੋ ਵੀ, ਆ ਦੇਖਿਓ 50 ਦੀ ਸਪੀਡ।
ਸਹਿਜ, ਕਿੰਨੇ ਦੀ ਆ? ਸਹਿਜ ਦੱਸੂ।
5 की भी नहीं लग रही।
ਕੀ?
ये 5 की भी नहीं लग रही।
ਐ ਕਿਉਂ?
ਚੱਲ, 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 ਚੱਲ। ਹਾਂ, ਸਿਰ ਤੇ ਹੱਥ।
ਅੱਜ ਕੋਚ ਸਾਹਿਬ ਆਪ ਮੂਹਰੇ ਹੋਏ ਆ ਫੇਰ।
ਚੱਲ, ਚੱਲ, ਇੱਥੇ ਕਿ ਇਹ ਡਿੱਗ ਗਿਆ, ਡਿੱਗ ਗਿਆ।
ਤਾੜੀਆਂ, ਤਾੜੀਆਂ, ਤਾੜੀਆਂ ਮੁੰਡੇ ਲਈ ਤਾੜੀਆਂ। ਹੁਣ ਸਹਿਜ ਦੀ ਸਪੀਡ 50 ਦੀ। ਭਾਜੀ, ਸਹਿਜ ਦੀ ਸਪੀਡ।
ਸਹਿਜ ਨੇ ਲਾਇਆ ਹੀ ਨਹੀਂ।
ਕੋਈ ਲਾਇਆ ਪਹਿਲਾਂ ਸੈੱਟ ਕੋਈ ਪਹਿਲਾਂ।
ਲਾਇਆ ਯਾਰ, ਦੂਜਾ ਨਹੀਂ ਲਾਉਣਾ।
ਚੱਲ ਦੂਜਾ ਲਾ ਫਿਰ।
ਚੱਲ ਬਰਾਬਰ ਮੇਰੇ।
ਲੋ ਵੀ ਸੈੱਟ ਹੋ ਗਿਆ ਚਾਲੂ ਅਗਲਾ। ਆ ਬਾਹਲਾ ਕੰਮ ਹੋ ਰਾ ਯੂ। ਕਿੱਦਾਂ ਸਹਿਜ, ਆ ਸੌਖਾ ਹੀ ਆ?
ਨਹੀਂ ਨਹੀਂ।
ਹੈਂ?
ਨਹੀਂ ਨਹੀਂ।
ਉੱਚੀ ਬੋਲਿਆ ਕਰ।
ਨਹੀਂ ਨਹੀਂ।
ਜ਼ਿਆਦਾ ਔਖਾ ਵਾ? ਹਾਏ, ਆ ਕੀ ਹੋਣ ਡਿਆ ਈ ਸਹਿਜ? ਹੈਂ? ਔਖਾ ਕੰਮ ਨਾ।
ਔਖਾ।
ਹਲੇ ਫੜ, ਦੇਖਦਾ ਲਾ ਕੇ।
ਓਏ।
ਚੱਲ ਸਹਿਜ ਪੁੱਤ, ਹੋ ਗਈ।
ਮੈਨੂੰ ਬਣਾਉਣੀ ਆ ਇਦਾਂ ਕਰ ਗਿਆ ਵਾ।
ਰੁਕ ਜਾ ਇੱਕ ਮਿੰਟ।
ਤੇਰੀ ਉੱਤੋਂ।
ਮੈਨੂੰ ਪਤਾ ਕਿੱਦਾਂ ਕਰਨਾ ਕਰ
ਬਣਾ ਫਿਰ ਸਹੀ ਤਰ੍ਹਾਂ। ਓਏ, ਕੀ ਕਰਨ ਲੱਗ ਪਿਆ? ਸਹੀ ਤਰ੍ਹਾਂ ਬਣਾ ਹਾ।
ਐਵੇਂ ਤੁਰਦਾ ਤੂੰ, ਚੱਲ ਤੂੰ ਰੇਡਰਾ।
ਸਾਰੇ ਸਹੀ ਆ।
ਪੱਟ ਜੋੜ, ਮੈਂ ਰੱਸੀ ਬੰਨ੍ਹ ਦੇਣੀ ਆ।
ਸਹਿਜ ਯਾਰ, ਕੀ ਆ?
ਕੱਢ ਲਿਆ ਵਾ ਆਹਦੇ ਮੋਟਰਸਾਈਕਲ।
ਅੱਧ ਕੀ ਲੱਗਦਾ?
ਲੈ ਹੁਣ ਕੀ, ਹੁਣ ਇੱਕ ਸੈੱਟ ਰਹਿ ਗਿਆ।
ਓ ਚੱਲ।
ਚੱਲ ਚੱਲ, ਖਿੱਚ ਦੋ ਤੂੰ ਕੰਮ ਨੂੰ।
ਖਿੱਚ ਲੈ ਕੰਮ ਨੂੰ।
ਇਹ ਉਹਦਾ 50 ਦੀ ਸਪੀਡ ਭਾਲਦੇ ਭਾਜੀ।
ਬਸ ਬਸ ਬਸ।
ਬਸ ਬਸ ਹੋ ਗਈ। ਸਹੀ ਬਣਾਈ।
ਜਾਏ ਪੱਟ ਜੋੜ।
ਭਾਜੀ, ਆ ਸਹਿਜ ਕੀ ਕਰੀ ਜਾਂਦਾ?
ਕਿੱਥੇ ਜੁੜਦੇ
ਥੱਲੇ? ਨਿੰਜਾ ਟਰਟਲ ਬਣਿਆ ਹੋਇਆ ਵਾ।
ਸਹਿਜ ਦਾ ਚੋਰੀ ਨਹੀਂ ਕੰਧ ਟੱਪਣੀ ਹੁੰਦੀ, ਹੌਲੀ ਹੌਲੀ ਜਾਣ ਦਿਆ ਹੁੰਦਾ। ਭਾਜੀ, ਆ ਮਗਰਲਾ ਤਾਂ ਲਾਉਂਦਾ ਨੀ ਗਾ, ਇਹਦੀ ਫੜਾ ਕੰਨ।
ਭਾਈ, ਮਗਰਲਾ ਵੀ ਇਹਦੇ ਪਿੱਛੇ ਹੀ ਲਾਉਂਦਾ ਵਾ।
ਚੱਲ ਚੱਲ ਚੱਲ, ਪੱਟ ਜੋੜ ਚੱਜ ਦਾ।
ਕਿੱਦਾਂ ਸਪੀਡ ਹੁਣ ਆ? ਉੱਠ ਗਿਆ ਭਾਜੀ।
ਚੱਲ ਬੈਠ।
ਕਿੱਦਾਂ ਸਪੀਡ?
ਸਪੀਡ ਬੈ।
ਸਪੀਡ। ਉਹ ਜੀਰੇ ਵਾਲੀ ਮਗਰੇ ਆ ਗਈ ਆ ਤੇਰੇ।
ਚੱਲ ਚੱਲ।
ਉਹ ਜੀਰੇ ਵਾਲੀ ਮਗਰੇ ਆ ਗਈ ਆ।
ਜੀਰੇ ਵਾਲੀਏ ਬੈਠ। ਪੱਟ ਨਹੀਂ ਜੁੜਦਾ ਤੇਰੇ? ਕਿੱਥੇ ਦਿਖਾ, ਜੁੜਦੇ?
ਹਾਂਜੀ।
ਨਹੀਂ ਜੁੜਦੇ। ਚੱਲ ਬੈਠ ਇੱਥੇ। ਤੁਰ ਕੇ ਚੱਲ ਗਿਆ। ਆਹੋ।
ਜੋਰ ਜੋਰ ਜੋਰ, ਡੋਲਾ ਮਸਲ ਪਿਓਰ ਐ।
ਹੜਦਾ ਨਹੀਂ।
ਬੈਠਕਾਂ ਲਵਾ ਦੋ ਬਈ ਮੈਂ ਨਾ।
ਤੂੰ ਕਿਹਾ ਨਹੀਂ ਭਾਜੀ, ਤੂੰ ਕਿਹਾ ਸੀ ਭਾਜੀ ਪੱਟਾਂ ਵਾਲੀ ਮਿਹਨਤ ਨਹੀਂ ਲਵਾਉਂਦਾ, ਕਿਹਾ ਸੀ?
ਬਣ ਗਈ ਵੀਡੀਓ।
ਤੂੰ ਕਿਹਾ ਸੀ ਕਿ ਪਹਿਲਾਂ ਦੱਸ।
ਨਹੀਂ ਕਿਹਾ।
ਤੂੰ ਇਦਾਂ ਵੀ ਕਿਹਾ, ਕਹਿੰਦੇ ਕੋਚ ਬਦਲੋ, ਇੰਦਰ ਮੋਹਨ ਕਹਿੰਦਾ।
ਲੈ, ਝੂਠ ਮਾਰਦਾ।
ਬੋਲਦਾ ਕਿੱਦਾਂ?
ਯਾਰ।
ਤੂੰ ਕਿਹਾ ਸੀ ਕੋਚ ਬਦਲੋ।
ਨਹੀਂ ਕਿਹਾ ਸੀ।
ਇਹ ਕੋਚ ਵਧੀਆ ਨਹੀਂਗਾ ਤੈਨੂੰ ਲੱਗਦਾ?
ਨਹੀਂ ਨਹੀਂ।
ਫੇਰ ਆਈ ਲਵ you ਕਹਦੇ ਕੋਚ ਨੂੰ, ਕਹਿ ਕੋਚ ਨੂੰ।
ਜੇ ਨਾ ਕਿਹਾ ਰੁਕੀ ਯਾਰ ਫਿਰ।
ਜਾ ਫੇਰ।
ਯਾਰ ਕਿਉਂ?
ਕਹਿ ਭਾਈ ਨੂੰ ਆਈ ਲਵ you.
ਫਿਰ ਕੀ ਆ, ਕਹਿ ਦੇ, ਕਹਿ।
ਲੈ ਮੈਂ ਕਹਿ ਦੇਣਾ ਭਾਜੀ ਆਈ ਲਵ you, ਬਹੁਤ ਵਧੀਆ ਭਾਜੀ ਮਿਹਨਤ ਲਵਾਉਂਦੇ ਤੁਸੀਂ।
ਆਈ ਲਵ you ਭਾਜੀ।
I love you too.
ਕਰਦੇ ਭਾਜੀ ਤੇ ਕਹੇ ਭਾਜੀ ਬਹੁਤ ਵਧੀਆ ਮਿਹਨਤ ਲਵਾਉਂਦੇ।
ਉਹ ਵੀ ਰੇ ਫੁੱਲ ਤੋੜ।
ਆ ਜਾ ਰੇ।
ਆ ਜਾ, ਪਾਲਾ ਜੱਫੀ ਭਾਜੀ ਨੂੰ। ਤੇ ਕਹੇ ਬਹੁਤ ਵਧੀਆ ਭਾਜੀ ਮਿਹਨਤ ਲਵਾਉਂਦੇ।
ਤੁਸੀਂ ਬਹੁਤ ਵਧੀਆ ਮਿਹਨਤ।
Thank you, thank you.
ਤੇ ਕਹੇ ਭਾਜੀ ਮੈਂ ਰੋਜ਼ ਆਇਆ ਕਰੂੰਗਾ।
ਪੱਕਾ?
ਹਾਂਜੀ ਭਾਜੀ।
ਤੇ ਕਹੇ ਭਾਜੀ ਮੈਂ ਇਦਾਂ ਕਹਿ ਸਕਦਾ ਯਾਰ?
ਮੈਨੂੰ ਪਤਾ ਨਹੀਂ।
ਨਹੀਂ, ਤੂੰ ਨਹੀਂ ਕਹਿ ਸਕਦਾ ਇਹ।
ਭਾਈ ਢਿੱਡ ਦੀ ਐਕਸਰਸਾਈਜ਼ ਜ਼ਰੂਰੀ ਦੱਸੋ।
ਨਹੀਂ ਕਹਿ ਸਕਦਾ।
ਭਾਜੀ ਦੱਸਿਓ।
ਕਾਹਦੀ?
ਮਟਕੇ ਦੀ ਦੱਸੋ ਤੇ ਜਿਹੜਾ ਬਣਿਆ ਵਾ।
ਭਾਜੀ ਬਹੁਤ ਕਰਾਉਂਦੇ ਆ, ਪੇਟ ਦੀ ਆ।
ਪੇਟ ਮਸਾਲਾ।
ਚੰਗਾ ਫੇਰ।
ਚਾਹ ਲੈ ਕੇ ਆਇਆ ਕਰਨੀ ਮੇਰੀ ਡੇਲੀ।
ਹਾਂਜੀ ਹਾਂਜੀ ਭਾਜੀ।
ਠੀਕ ਹੈ।
ਜੇ ਨਾ ਲਿਆਂਦੀ?
ਹਾਂਜੀ, ਰੋਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਕਿ ਅੱਜ ਆਪਣੀ ਗਰਾਊਂਡ ਖਤਮ ਆ, ਆਪਾਂ ਕੇਲਿਆਂ ਦੀ ਸੇਵਾ ਕੀਤੀ ਆ ਤੇ ਸਾਰੇ ਆਓ ਤੇ ਨਸ਼ਾ ਛੱਡੋ।
ਸਾਰੇ ਆਓ ਇੱਥੇ। ਪਿੰਡ ਨੱਲ।
ਪਿੰਡ ਨੱਲ।
Free camp.
Free camp Nawazipur ਪਿੰਡ ਕੋ ਬਿੱਟੂ ਭਾਜੀ ਤੇ ਆਉਂਦੇ ਆ।
ਆਉਂਦੇ ਆ। ਤੇ ਅੱਜ ਤੋਂ ਕਿ ਮਿਹਨਤ ਕੀ ਬਹੁਤ ਤਸੱਲੀ ਹੋ ਗਈ।
ਮਿਹਨਤ ਬਹੁਤ ਤਸੱਲੀ ਕਰਾਈ ਆ, ਬਹੁਤ ਦਬਲ ਕੇ ਲਵਾਈ ਮਿਹਨਤ।
ਤੇ ਕੋਚ ਨੇ ਤੇ ਕੋਈ ਬੱਸ ਬੱਸ ਕਰਾਤੀ ਅੱਜ।
ਤੇ ਕੋਚ ਨੇ ਅੱਜ ਬੱਸ ਬੱਸ ਕਰਾਤੀ ਆ।
ਤੇ ਜੀਰੇ ਵਾਲੀ ਮੈਡਮ ਨੂੰ ਆਈ ਲਵ you, ਜੀਰੇ ਵਾਲੀ ਮੈਡਮ ਨੂੰ ਆਈ ਲਵ you ਕਹਦੇ। ਇੱਕ ਵਾਰੀ ਕਹਦੇ ਯਾਰੀ ਹੋਊ ਤਾਂ, ਇੱਕ ਵਾਰੀ ਕਹਦੇ, ਕਹਿ ਆਈ ਲਵ you. ਸੰਗੀ ਜਾਂਦਾ।
ਮੇਰੇ ਵਿੱਚੋਂ ਤਾਂ ਨਹੀਂ ਕੱਢੇ ਕੇਲੇ?
ਉਹ ਕੇਲੇ ਤੇ ਨਹੀਂ ਕੱਢੇ ਉਹਦੇ ਵਿੱਚੋਂ?
ਨਹੀਂ, ਆਹ ਵੇਖ ਮੇਰੇ, ਮੈਂ ਹੁਣੇ ਵੇਖ ਲੈਣਾ।
ਦੇਖ ਲੈ, ਦੇਖ।
ਆ ਮੇਰੇ ਆ ਲਾਸਟ ਬਣਾਉਣਾ ਮੇਰੀਆਂ।
ਮੇਰੀਆਂ ਚੱਪਲਾਂ ਕਿੱਕੋ ਆ।
ਜੀਰੇ ਵਾਲੀ ਮੈਡਮ ਨੂੰ ਆਈ ਲਵ you ਕਹਦੇ ਜਾਂਦੇ ਜਾਂਦੇ।
ਮੇਰੇ ਕੇਲੇ ਕੱਢੇ ਆ।
ਕੇਲੇ ਕੱਢ ਲਏ ਵਿਚਾਰੇ ਦੇ ਸਹਿਜ ਦੇ, ਹਾਏ ਲੈ।
ਦੋ ਕੇਲੇ ਦੋ ਮੇਰੇ, ਦੋ ਕੇਲੇ
ਦੇ ਦੇ ਯਾਰ, ਦੋ ਕੇਲੇ।
ਮੈਂ ਨਵੇਂ ਲੈ ਕੇ ਆਇਆ।
ਚੱਲ ਮੈਂ ਦੇ ਦੇਣਾ ਦੋ ਕੇਲੇ ਤੈਨੂੰ। ਚੱਲ ਮੇਰੇ ਉਹ ਤੇ ਡਿੱਗੀ ਚੋਂ ਕੱਢ ਲੈ, ਉਹ ਤੇ ਡਿੱਗੀ ਚੋਂ ਕੱਢ ਲੈ ਆਪਣੀ। ਆ ਮੇਰੇ ਵਾਲੀ ਡਿੱਗੀ ਚੋਂ ਕੱਢ ਲੈ।
ਯਾਰ ਆਪ ਹੀ ਨਹੀਂ ਕਰਨਾ।
ਕੱਢ ਲੈ, ਮੇਰੇ ਕੋਲ ਘਰੇ ਹੈਗੇ ਆ।
ਬਹੁਤ ਪੈਸੇ ਜੇ ਉੱਥੋਂ ਲਿਆ ਜਾ।
ਕੱਢ ਲੈ ਉੱਥੋਂ, ਕੱਢ ਲੈ, ਮੇਰੇ ਵਾਲੀ ਡਿੱਗੀ ਚੋਂ ਕੱਢ ਲੈ। ਦੋ ਕੇਲੇ ਆਪਣੀ ਡਿੱਗੀ ਚੋਂ ਕੱਢ ਲੈ, ਕੋਈ ਨਾ। ਖੁੱਲੀ ਆ ਡਿੱਗੀ, ਖੁੱਲੀ ਆ, ਖੁੱਲੀ ਆ। ਚੱਕ ਆਹ ਕੱਢ ਲੈ ਦੋ ਕੇਲੇ।
ਨਹੀਂ ਹੈ ਕੇਲੇ।
ਨਹੀਂ, ਲੈ ਲੈ ਤੂੰ। ਚੱਲ ਇੱਕ ਮੈਨੂੰ ਦੇ ਦੇ ਚੱਕ ਕੇ। ਕਹਿ ਦੇ ਤੂੰ ਕਿ ਸਾਰੇ ਚੈਨਲ ਨੂੰ ਫੋਲੋ ਕਰੋ।
ਸਾਰੇ ਚੈਨਲ ਨੂੰ ਫੋਲੋ ਕਰੋ।
ਸਬਸਕ੍ਰਾਈਬ ਕਰੋ।
ਲਾਈਕ ਕਰੋ।
ਲਾਈਕ ਕਰੋ।
ਲਾਈਕ ਕਰੋ।
Aman Ramgarhia channel.
Aman Ram Paddar channel.
Bye bye, take care.
Bye bye ਜੀ।